ਜਿੰਨਾ ਖਰਚੀਏ ਓਨਾ ਵਧਦਾ ਜਾਂਦਾ। ਇਹਦੀ ਜਿੰਨੀ ਖਰਚੋਂ ਕਰੀਏ ਓਨਾ ਹੀ ਵਧੀਆ ਪ੍ਰਾਪਤ ਹੁੰਦਾ ਜਾਂਦਾ। ਏ ਜਨ ਤ੍ਰਿਪਤ ਅਘਾਈ, ਜਿਨ੍ਹਾਂ ਦਾ ਪ੍ਰਭੂ ਦੇ ਚਰਨਾਂ ਕਮਲਾਂ ਨਾਲ ਮਨ ਲੀਨ ਹੋਇਆ ਹੈ, ਉਹ ਪੁਰਸ਼ ਤ੍ਰਿਪਤੀ ਨੂੰ ਪਾ ਕੇ ਅਘਾਈ ਵੀ ਰੱਜ ਗਏ, ਪ੍ਰਭੂ ਦਾ ਵਾਸਾ ਨਹੀਂ ਹੋਇਆ ਜਾਂ ਪ੍ਰਭੂ ਦੇ ਅਮੋਲਕ ਗੁਣਾਂ ਵਾਲੇ ਨਾਮ ਦਾ ਵਾਸਾ ਨਹੀਂ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪੁਰਸ਼ ਤ੍ਰਿਸ਼ਨਾ ਕਰਕੇ ਹਮੇਸ਼ਾ ਧਿਆਇਆ ਹੀ ਰਹਿੰਦਾ। ਰੋਗ ਅਨੰਦਾਈ, ਹਰੀ ਦੇ ਆਰਾਧਨ ਕਰਕੇ ਅਰੋਗਤਾ ਅਤੇ ਆਨੰਦਤਾ ਆ ਕੇ ਪ੍ਰਾਪਤ ਹੁੰਦੀ ਹੈ। ਤਿਸ ਲਾਖ ਵੇਦਨ ਜਨ ਆਈ, ਉਸ ਨੂੰ ਲੱਖਾਂ ਤਰ੍ਹਾਂ ਦੀ ਵੇਦਨ ਕਹਿ ਲਈਏ ਪੀੜਾ ਹੁੰਦੀ ਹੈ, ਲੱਖਾਂ ਹੀ ਪੀੜਾਂ ਸਹਾਰਨੀਆਂ ਪੈਂਦੀਆਂ, ਕਈ ਤਰ੍ਹਾਂ ਦੇ ਦੁੱਖਾਂ ਦੇ ਵਿੱਚ ਦੀ ਗੁਜ਼ਰਨਾ ਪੈਂਦਾ। ਜਿਹਨੂੰ ਓਟ ਗਹੀ ਪ੍ਰਭ ਤੇਰੀ ਸੇ ਸੁਖੀਏ ਪ੍ਰਭ ਸਰਣੇ, ਠਹਿਰਾਉ ਦਾ ਵਿਸਰਾਮ ਦੇ ਕੇ ਬਖਸ਼ਿਸ਼ ਕਰਦੇ ਜਾਂਦੇ ਨੇ। ਉਹ ਦੁਖੀ ਹੀ ਰਹਿੰਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਵਿਸਾਰ ਦਿੱਤਾ। ਜੇ ਗੁਰ ਮਾਨ ਪ੍ਰਭੂ ਲਿਵ ਲਾਈ ਤੇ ਮਹਾ ਆਨੰਦ ਰਸ। ਆਪਣੇ ਗੁਰੂ ਨੂੰ ਤਿਆਗ ਕਰਕੇ ਜਿਹੜਾ ਇੱਧਰ ਉੱਧਰ ਭਟਕਦਾ ਹੈ ਨਾ, ਮਹਾਰਾਜ ਕਹਿੰਦੇ ਸੰਸਾਰੀ ਸੁੱਖਾਂ ਕਰਕੇ ਤੇ ਬੰਦਾ ਜਾਂਦਾ ਹੈ ਕਿ ਇੱਥੇ ਵੀ ਹੋ ਆਵਾਂ, ਇੱਥੇ ਵੀ ਹੋ ਆਵਾਂ, ਇਹਦੀ ਵੀ ਪੂਜਾ ਕਰ ਲਵਾਂ, ਇਹਦਾ ਵੀ ਦੀਵਾ ਜਗਾ ਲਵਾਂ। ਇਹ ਪਾਤਸ਼ਾਹ ਜੀ ਦ੍ਰਿਸ਼ਟਾਂਤ ਦੇ ਕੇ ਹੱਲ ਕਰਕੇ ਦੱਸਦੇ ਆ। ਕਿਉਂ ਦ੍ਰਿਸ਼ਟਾਂਤ ਦਿੰਦੇ ਆ? ਵੀ ਸਾਨੂੰ ਸਮਝ ਸੁਖੈਣ ਪੈ ਜਾਏ, ਅਸੀਂ ਸੌਖੇ ਸਮਝ ਜਾਈਏ। ਇਸ ਕਰਕੇ ਮਹਾਰਾਜ ਕਹਿੰਦੇ ਰਾਜਨ ਮਹਿ ਰਾਜਾ ਉਲਝਾਇਓ, ਮਾਨਣ ਮਹਿ ਅਭਿਮਾਨ, ਵਡਿਆਈ ਹੋਈ ਜਾਵੇ। ਤੇ ਤੀਜੇ ਨੰਬਰ ਤੇ ਮਹਾਰਾਜ ਕਹਿੰਦੇ ਲੋਭਣ ਮਹਿ ਲੋਭੀ ਲੋਭਾਇਓ। ਜਿਹੜਾ ਲੋਭੀ ਪੁਰਸ਼ ਹੈ ਨਾ, ਉਹਨੂੰ ਪਦਾਰਥਾਂ ਦਾ ਲੋਭ ਹੀ ਹੈ, ਉਹ ਲੋਭ ਦੇ ਅੰਦਰ ਹੀ ਫਸਿਆ ਹੋਇਆ ਵੀ ਮੇਰਾ ਲੋਭ, ਮੇਰੀ ਗਰਜ ਪੂਰੀ ਹੁੰਦੀ ਜਾਵੇ। ਤੇ ਫਿਰ ਮਹਾਰਾਜ ਕਹਿੰਦੇ ਤਿਉ ਹਰ ਰੰਗ ਰਚੇ।